ਵਾਲੀ ਪ੍ਰਾ- ਪਾਣੀ ਦੀ ਪ੍ਰੋਬਲਮ, ਨੈਕਸਟ ਹੈਗੇ ਸਾਡਾ ਸੀਵਰੇਜ ਵਾਲੀ ਪ੍ਰੋਬਲਮ। ਠੀਕ ਹੈ, ਪਾਣੀ ਮਿਕਸ ਹੋ ਕੇ ਜਾ ਰਿਹਾ, ਹੈਲਥ ਇਸ਼ੂਜ਼ ਆ ਰਹੇ ਨੇ, ਸਕਿਨ ਪ੍ਰੋਬਲਮ ਵੀ ਹੋ ਸਕਦੀ ਹੈ, ਕੋਈ ਹੋਰ ਲੀਵਰ ਦੀ ਪ੍ਰੋਬਲਮ ਹੋ ਸਕਦੀ ਹੈ, ਪਾਣੀ ਮਿਕਸ ਹੋ ਰਿਹਾ ਹੈ, ਬੱਚਿਆਂ ਨੂੰ ਪ੍ਰੋਬਲਮ।
ਦੇਖੋ ਜੀ, ਇਹ ਤਾਂ ਸਿਰਫ ਅਜੇ ਪ੍ਰਸ਼ਾਸਨ ਨੂੰ ਅਸੀਂ ਅਵੇਅਰ ਕਰਨ ਲਈ ਧਰਨਾ ਲਾ ਰਹੇ ਆ। ਸਾਡਾ ਇਹ ਨਹੀਂਗਾ ਕਿ ਅਸੀਂ ਕਿਸੇ ਲੋਕਾਂ ਨੂੰ ਪਰੇਸ਼ਾਨ।
ਦਾ ਕੋਈ ਬੱਚੇ ਨਹੀਂ ਗਲੀ ਦੇ ਘਰੋਂ ਬਾਹਰ ਨਿਕਲ ਸਕਦੇ, ਕੋਈ ਬਜ਼ੁਰਗ ਨਹੀਂ ਘਰੋਂ ਬਾਹਰ ਨਿਕਲ ਸਕਦੇ। ਜਦੋਂ ਅਸੀਂ ਵੀ ਨਿਕਲਦੇ ਆ, ਗਲੀ ਦੇ ਵਿੱਚ ਇੱਟਾਂ ਲਾ ਕੇ ਉਹਨਾਂ ਦੇ ਉੱਤੇ ਦੀ ਕਦਮ ਬੋਝ ਬੋਝ ਕੇ ਰੱਖ ਕੇ ਆਉਂਦੇ ਆ ਕਿ ਕਿਤੇ ਸਾਡੀ ਵੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਮਨਦੀਪ ਕੌਰ ਹੈ।
ਹਾਂਜੀ, ਕੀ ਸਮੱਸਿਆ ਆ ਰਹੀ ਹੈ ਜੀ ਤੁਹਾਨੂੰ?
ਸਮੱਸਿਆ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਇੱਕ ਤਾਂ ਪੀਣ ਵਾਲੀ ਪ੍ਰਾ- ਪਾਣੀ ਦੀ ਪ੍ਰੋਬਲਮ, ਨੈਕਸਟ ਹੈਗੇ ਸਾਡਾ ਸੀਵਰੇਜ ਵਾਲੀ ਪ੍ਰੋਬਲਮ। ਠੀਕ ਹੈ, ਪਾਣੀ ਮਿਕਸ ਹੋ ਕੇ ਜਾ ਰਿਹਾ, ਹੈਲਥ ਇਸ਼ੂਜ਼ ਆ ਰਹੇ ਨੇ, ਸਕਿਨ ਪ੍ਰੋਬਲਮ ਵੀ ਹੋ ਸਕਦੀ ਹੈ, ਕੋਈ ਹੋਰ ਲੀਵਰ ਦੀ ਪ੍ਰੋਬਲਮ ਹੋ ਸਕਦੀ ਹੈ, ਪਾਣੀ ਮਿਕਸ ਹੋ ਰਿਹਾ ਹੈ, ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ। ਠੀਕ ਹੈ, ਵੱਡੇ ਬਜ਼ੁਰਗ ਨੇ ਜਿਹੜੇ ਲੰਘਦੇ ਆ, ਉਹਨਾਂ ਦੇ ਡਿੱਗਣ ਦੀ ਵੀ ਸਮੱਸਿਆ, ਤਿਲਕਣ ਬਹੁਤ ਜ਼ਿਆਦਾ ਹੋਈ ਹੋਈ ਹੈ, ਪ੍ਰੋਬਲਮ ਆ ਸਕਦੀ ਹੈ। ਇਨ ਕੇਸ ਕਿਸੇ ਸੱਟ ਵੱਜ ਜਾਂਦੀ ਹੈ ਤਾਂ ਦੇਖੋ, ਓਲਡ ਏਜ ਦੇ ਵਿੱਚ ਆ ਕੇ ਤਾਂ ਫਿਰ ਵੈਸੇ ਹੀ ਪ੍ਰੋਬਲਮ ਆ ਕਿਸੇ ਵੀ ਤਰ੍ਹਾਂ ਦੀ, ਜੇ ਕੋਈ ਉਹਨਾਂ ਦੀ ਬੋਨ ਵਗੈਰਾ ਦੀ ਬ੍ਰੇਕੇਜ ਵਗੈਰਾ ਹੁੰਦੀ ਹੈ। ਅਦਰਵਾਈਜ਼ ਹੋਰ ਵੀ ਇਸ਼ੂਜ਼ ਨੇ, ਕੋਈ ਐਡੀ ਹੈ ਨਹੀਂ ਕਿ ਬੱਚਿਆਂ ਨੂੰ ਪ੍ਰੋਬਲਮ ਨਹੀਂ ਆ ਰਹੀ। ਪੈਰਾਂ ਦੀ ਪ੍ਰੋਬਲਮ ਹੋ ਸਕਦੀ ਹੈ, ਜੇ ਪਾਣੀ ਦੇ ਵਿੱਚੋਂ ਲੰਘ ਕੇ ਜਾ ਰਿਹਾ ਕੋਈ, ਉਸ ਤਰ੍ਹਾਂ ਦੀ ਪ੍ਰੋਬਲਮ ਆ ਸਕਦੀ ਹੈ ਬੱਚਿਆਂ ਨੂੰ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਭਾਜੀ, ਮੇਰਾ ਨਾਮ ਗੁਰਮਿੰਦਰ ਸਿੰਘ ਗੈਰੀ ਹੈ। ਅ, ਇਸ ਮੁਹੱਲੇ ਦਾ ਵਸਨੀਕ ਹਾਂ ਤੇ ਸਾਡੇ ਇਸ ਮੁਹੱਲੇ ਦੀ ਸਮੱਸਿਆ ਕਾਫੀ ਦੇਰ ਤੋਂ ਚੱਲੀ ਆ ਰਹੀ ਹੈ। ਅਸੀਂ ਹਰ ਇੱਕ ਪੋਲੀਟੀਕਲ ਪਾਰਟੀ ਵਾਲੇ ਬੰਦੇ ਨੂੰ ਅਪਰੋਚ ਕੀਤਾ। ਕੋਈ ਵੀ ਪੋਲੀਟੀਕਲ ਪਾਰਟੀ ਆਪਣਾ ਫਾਇਦਾ ਦੇਖ ਰਹੀ ਹੈ, ਆਂਦੀ ਹੈ, ਕਹਿੰਦੀ ਸਾਡੇ ਕੋਲ ਸੰਸਾਧਨ ਹੈ ਨਹੀਂ, ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਕੋਲ ਰਿਸੋਰਸਸ ਹੈ ਨਹੀਂ, ਅਸੀਂ ਕਿੱਦਾਂ ਕੰਮ ਸ਼ੁਰੂ ਕਰੀਏ। ਈਵਨ ਕਿ ਮੁਹੱਲੇ ਵਾਲਿਆਂ ਨੇ ਇਹ ਵੀ ਅ, ਸੋਚਿਆ ਹੈਗਾ ਕਿ ਸਾਰੇ ਪੈਸੇ ਆਪਣੇ ਵੱਲੋਂ ਕੰਟਰੀਬਿਊਟ ਕਰਕੇ ਕਮੇਟੀ ਘਰ ਜਮ੍ਹਾਂ ਕਰਵਾ ਦਿਓ ਤਾਂ ਕਿ ਉਹਨਾਂ ਕੋਲ ਪੈਸੇ ਇਕੱਠੇ ਹੋ ਜਾਣ ਤੇ ਉਹ ਆਵੇ ਕੰਮ ਸਾਡਾ ਕਰ ਦੇਣ। ਹੁਣ ਇੰਨੀ ਵੱਡੀ ਸਮੱਸਿਆ ਤੁਸੀਂ ਦੇਖੋ, ਨਾਲੀਆਂ ਦਾ ਪਾਣੀ ਇੰਨਾ ਇਕੱਠਾ ਹੋਇਆ ਪਿਆ, ਗਲੀ ਪੂਰੀ ਭਰੀ ਪਈ ਹੈ, ਜਿਹਦੇ ਕਰਕੇ ਸਾਨੂੰ ਅ, ਲੰਘਣਾ ਬਹੁਤ ਔਖਾ ਹੋਇਆ ਪਿਆ ਵਾ। ਗਲੀ 'ਚ ਇੱਟਾਂ ਰੱਖੀਆਂ ਹੋਈਆਂ ਨੇ, ਪੈਰ ਸਲਿੱਪ ਕਰਦਾ ਵਾ ਤੇ ਜਿਹੜਾ ਪੀਣ ਵਾਲਾ ਪਾਣੀ ਉਹ ਵੀ ਮਿਕਸ ਹੋ ਕੇ ਜਾ ਰਿਹਾ ਵਾ ਨਾਲੇ ਦੇ ਪਾਣੀ ਨਾਲ। ਤੇ ਇਹ ਸਮੱਸਿਆ ਦਾ ਸਮਾਧਾਨ ਕੋਈ ਵੀ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ। ਨਾ ਤਾਂ ਕੋਈ ਇੱਥੇ ਜਮਾਦਾਰ ਆਂਦਾ, ਨਾ ਕੋਈ ਕਮੇਟੀ ਦਾ ਬੰਦਾ ਖੜਾ ਕਰਦਾ ਹੁੰਦਾ ਵਾ, ਦੇਖਦਾ ਵਾ ਇੱਥੇ ਕੀ ਸਮਾਧਾਨ ਕਿੱਦਾਂ ਹੋ ਸਕਦਾ ਵਾ। ਕਿਸੇ ਨੇ ਕੋਈ ਨਹੀਂ ਸੋਚਿਆ ਅਜੇ ਤੱਕ। ਇਸੇ ਲਈ ਹੁਣ ਸਾਰੇ ਮੁਹੱਲਾ ਨਿਵਾਸੀ ਇੰਨੇ ਪਰੇਸ਼ਾਨ ਹੋ ਚੁੱਕੇ। ਅੱਜ ਤੁਸੀਂ ਦੇਖ ਰਹੇ ਹੋ, ਬੀਬੀਆਂ ਨੇ, ਬੱਚੇ ਨੇ, ਸਿਆਣੇ ਨੇ, ਸਾਰੇ ਨੇ, ਇਹ ਸਾਰੇ ਇਕੱਠੇ ਹੋਏ ਨੇ ਤੇ ਇਸੇ ਲਈ ਕਿ ਇਹਦਾ ਹੱਲ ਸ਼ਾਇਦ ਉੱਪਰ ਤੱਕ ਆਵਾਜ਼ ਪਹੁੰਚ ਨਹੀਂ ਰਹੀ ਸਾਡੀ। ਇਹ ਆਵਾਜ਼ ਪਹੁੰਚਾਉਣ ਦੇ ਲਈ ਸਿਰਫ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਵਾ ਤੇ ਤਾਂ ਕਿ ਉਹਨਾਂ ਦੀ ਅੱਖਾਂ ਖੁੱਲ ਜਾਣ ਕਿ ਭਾਈ ਸਾਹਿਬ, ਜਿੱਥੇ ਅੱਜ ਕੱਲ੍ਹ ਇੰਨੀ ਤਰੱਕੀ ਹੋ ਚੁੱਕੀ ਹੈ ਤੇ ਅਸੀਂ ਗਲੀਆਂ ਨਾਲੀਆਂ ਦੀ ਸਮੱਸਿਆ ਲਈ ਹਜੇ ਜੂਝ ਰਹੇ ਹਾਂ। ਕੀ ਇਹ ਸਹੀ ਹੈ ਤੇ ਇਹਦਾ ਕੀ ਹੱਲ ਹੋ ਸਕਦਾ ਹੈ, ਤੁਸੀਂ ਦੱਸੋ।
ਇਹ ਕਿੰਨੇ ਨੰਬਰ ਵਾਰਡ ਹੈ ਜੀ?
ਇਹ ਵਾਰਡ ਨੰਬਰ ਤੇਰਾਂ ਜੀ, ਅੱਠ ਨੰਬਰ ਵਾਰਡ ਹੋ ਗਿਆ ਜੀ। ਪਹਿਲਾਂ ਤੇਰਾਂ ਹੁੰਦਾ ਸੀ, ਫਿਰ ਅੱਠ ਹੋਇਆ। ਪਰ ਇੱਥੋਂ ਨੁਮਾਇੰਦੇ ਵੀ ਕਈ ਬਣ ਕੇ ਗਏ ਨੇ ਤੇ ਪਰ ਉਹਨਾਂ ਨੁਮਾਇੰਦਿਆਂ ਨੇ ਇਹਦਾ ਕੋਈ ਸਮਾਧਾਨ ਨਹੀਂ ਕੀਤਾ। ਬਾਕੀ ਗਲੀਆਂ ਪੱਕੀਆਂ ਹੋ ਗਈਆਂ ਨੇ, ਇੰਟਰਲੋਕਿੰਗ ਲੱਗ ਗਈ ਹੈ, ਬਟ ਇਸ ਗਲੀ ਦੀ ਸੁਣਵਾਈ ਇਦਾਂ ਵਾ ਜਿਵੇਂ ਇਹ ਕਮੇਟੀ ਘਰ ਤੋਂ ਬਾਹਰ ਆਉਂਦੀ ਹੈ।
ਕਿੰਨੇ ਸਮੇਂ ਤੋਂ ਇਹ ਸਮੱਸਿਆ ਨਾਲ ਮਹੱਲਾ ਨਿਵਾਸੀ ਜੂਝ ਰਹੇ ਆ ਜੀ?
ਇਹ ਸਮੱਸਿਆ ਤੁਸੀਂ ਦੇਖ ਲਓ ਜੀ, ਆਹ ਨਾਲ ਦੀਆਂ ਗਲੀਆਂ ਬਣੀਆਂ ਨੂੰ ਵੀ ਚਾਰ ਤੋਂ ਪੰਜ ਸਾਲ ਹੋ ਚੁੱਕੇ ਨੇ, ਪਰ ਇਸ ਗਲੀ ਦੀ ਸੁਣਵਾਈ ਅੱਜ ਤੱਕ ਨਹੀਂ ਹੋਈਗੀ।
ਜਿਹੜਾ ਇਹ ਸੀਵਰੇਜ ਦੇ ਵੱਡੇ ਵੱਡੇ ਟੋਏ ਪੁੱਟੇ, ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨਾਂ ਪੁੱਟਿਆਂ ਨੂੰ ਵੀ ਮਹੀਨੇ ਤੋਂ ਉੱਪਰ ਹੋ ਗਿਆ ਜੀ। ਤੇ ਈਵਨ ਕਿ ਅਹ, ਕਹਿੰਦੇ ਸੀ ਵੀ ਇਹ ਕਨੈਕਸ਼ਨ ਆਪਾਂ ਪਹਿਲਾਂ ਪੱਟ ਦਿੰਦੇ, ਨਾਲ ਦੀ ਨਾਲ ਜੁੜ ਜਾਊਗਾ। ਫਿਰ ਪਾਣੀ ਦੀ ਪਾਈਪ ਟੁੱਟ ਗਈ, ਉਹਦੀ ਸੁਣਵਾਈ ਵੀ ਚਾਰ ਪੰਜ ਦਿਨ ਬਾਅਦ ਜਾ ਕੇ ਹੋਈ। ਸਾਰੀ ਗਲੀ ਪੂਰੀ ਪਾਣੀ ਭਰ ਜਾਂਦੀ ਆ ਤੇ ਹਜੇ ਵੀ ਲੀਕੇਜ ਕਰ ਰਹੀ ਆ, ਉਹਦੇ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜਾ ਰਿਹਾ ਵਾ।
ਹਾਲੇ ਵੀ ਲੀਕੇਜ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਅਸੀਂ ਇਹੀ ਹੈ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਇਹਦੀ ਸੁਣਵਾਈ ਜਲਦੀ ਕੀਤੀ ਜਾਵੇ ਤੇ ਇਹਦਾ ਸਮਾਧਾਨ ਪਰਮਾਨੈਂਟ ਕੀਤਾ ਜਾਵੇ, ਨਾ ਕਿ ਟੈਂਪਰੇਰੀ ਆਰਜੀ ਆਪਾਂ ਦੋ ਦਿਨ ਸਫਾਈ ਕਰਾ ਦਈਏ, ਮੁੜ ਕੇ ਮੀਂਹ ਦਾ ਪਾਣੀ ਆਵੇ, ਫਿਰ ਬਲੌਕੇਜ ਹੋ ਜਾਵੇ।
ਵੀਹ ਦਿਨ ਹੋ ਗਏ ਪਾਣੀ।
ਇੱਕ ਇੱਕ ਮਿੰਟ, ਕੀ ਨਾਂ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਯੋਗੇਸ਼ ਕੁਮਾਰ ਆ।
ਯੋਗੇਸ਼ ਜੀ, ਕਿਹੜੀ ਗੱਲ ਲਈ ਤੁਸੀਂ ਧਰਨੇ ਤੇ ਬੈਠੇ ਹੋ ਇੱਥੇ ਰੋਡ ਜਾਮ ਕਰਕੇ?
ਇੱਕ ਤਾਂ ਜੀ ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਨਾਲੀਆਂ ਦਾ ਪਾਣੀ ਨਹੀਂ ਜਾ ਰਿਹਾ, ਨਿਕਾਸੀ ਨਹੀਂ ਹੈਗੀ ਨਾਲੀਆਂ ਵਾਲੇ ਪਾਣੀ ਦੀ। ਉਹਨੂੰ ਠੀਕ ਕਰਨਾ ਹੈ, ਉਹਨਾਂ ਨੇ ਪਾਣੀ ਵਾਲਾ ਪਾਈਪ ਵੀ ਤੋੜਦਾ, ਜਿਹਦੇ ਨਾਲ ਕਿ ਟੂਟੀਆਂ ਦਾ ਪਾਣੀ ਆਉਂਦਾ। ਉਹਨੂੰ ਠੀਕ ਕਰਨ ਨੂੰ ਦਸ ਦਿਨ ਲਾਤੇ, ਉਹ ਵੀ ਹਲੇ ਲੀਕ ਹੋ ਰਿਹਾ। ਉਹਦੇ ਨਾਲ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਘਰਾਂ ਦੇ ਵਿੱਚ ਜਾ ਰਿਹਾ, ਜਿਹਦੇ ਨਾਲ ਕਿ ਬਿਮਾਰੀਆਂ ਲੱਗਣ ਦਾ ਡਰ ਹੈ ਸਾਨੂੰ। ਤੇ ਆਹ ਗਲੀ ਦਾ ਤੁਸੀਂ ਹਾਲ ਦੇਖ ਲਓ, ਲੰਘਣ ਦਾ ਕਿੰਨਾ ਬੁਰਾ ਹਾਲ ਆ। ਕੋਈ ਬੱਚੇ ਨਹੀਂ ਗਲੀ ਦੇ ਘਰੋਂ ਬਾਹਰ ਨਿਕਲ ਸਕਦੇ, ਕੋਈ ਬਜ਼ੁਰਗ ਨਹੀਂ ਘਰੋਂ ਬਾਹਰ ਨਿਕਲ ਸਕਦੇ। ਜਦੋਂ ਅਸੀਂ ਵੀ ਨਿਕਲਦੇ ਆ, ਗਲੀ ਦੇ ਵਿੱਚ ਇੱਟਾਂ ਲਾ ਕੇ ਉਹਨਾਂ ਦੇ ਉੱਤੇ ਦੀ ਕਦਮ ਪੋਚ-ਪੋਚ ਕੇ ਰੱਖ ਕੇ ਆਉਂਦੇ ਆ ਕਿ ਕਿਤੇ ਸਾਡੀ ਵੀ ਸੱਟ ਫੇਟ ਨਾ ਲੱਗ ਜਵੇ। ਇੰਨਾ ਬੁਰਾ ਹਾਲ ਆ ਸਾਡੇ ਮਹੱਲੇ ਦਾ, ਵੀਹ ਦਿਨ ਹੋ ਗਏ।